ਜੁੜ ਚੁੱਕੇ ਹਾਂ। Punjab ਤੋਂ ਸਾਡੇ ਨਾਲ ਇੱਕ ਅਜਿਹੇ ਫਾਦਰ ਸਾਹਿਬ ਜੁੜੇ ਨੇ ਜੀ, ਜਿਨ੍ਹਾਂ ਨੇ ਆਪਣੇ ਨੌਜਵਾਨ ਬੱਚੇ ਨੂੰ ਕੈਨੇਡਾ ਦੇ ਵਿੱਚ ਭੇਜਿਆ ਚੰਗੇ ਸੁਪਨੇ ਲੈ ਕੇ। ਪਰ ਕਈ ਵਾਰੀ ਕੀ ਹੁੰਦਾ, ਜ਼ਰੂਰੀ ਨਹੀਂ ਕਿ ਹਰ ਵਾਰੀ ਜਿਹੜਾ ਸਾਡੇ ਜਿਹੜੇ ਕੀਤੇ ਗਏ ਲਏ ਗਏ ਸੁਪਨੇ ਨੇ, ਕੀਤੇ ਹੋਏ ਕਾਰਜ ਨੇ, ਉਹ ਸਫਲਤਾ ਵੱਲ ਨੂੰ ਹੀ ਜਾਣ। ਕਿਹੜੀ ਨਿਰਾਸ਼ਤਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਆਈ ਜਾਂ ਕੀ ਕੁਝ ਇਹਨਾਂ ਨੂੰ ਸਾਹਮਣਾ ਕਰਨਾ ਪਿਆ, ਉਹਦੇ ਬਾਰੇ ਦੱਸਣ ਦੇ ਲਈ ਸਾਡੇ ਨਾਲ ਜੁੜੇ ਨੇ ਸਰਦਾਰ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਥੋੜਾ ਜਿਹਾ ਉੱਚੀ ਬੋਲਣ ਦੀ ਟਰਾਈ ਕੀਤੀ ਜਾਵੇ ਤਾਂ ਜੋ ਮੈਂ ਪੂਰੀ ਤਰ੍ਹਾਂ ਨਾਲ ਸਮਝ ਸਕਾਂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਜੀ, ਤੁਹਾਡਾ ਪੂਰਾ ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਸਰ।
ਸਰ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਤੋਂ ਆਪਾਂ ਗਾਂਹ ਤੁਰਾਂਗੇ। ਤੁਹਾਡਾ ਨਾਮ ਕੀ ਹੈ ਜੀ ਪੂਰਾ?
ਮੇਰਾ ਨਾਮ ਭਗਵਾਨ ਸਿੰਘ ਹੈ ਜੀ।
ਭਗਵੰਤ ਸਿੰਘ ਜੀ, Punjab ਦੇ ਕਿਹੜੇ ਹਿੱਸੇ ਤੋਂ ਗੱਲ ਕਰ ਰਹੇ ਹੋ ਤੁਸੀਂ ਸਾਡੇ ਨਾਲ?
ਮੈਂ Punjab ਦੇ ਨਾਭਾ ਦੇ ਨਾਭਾ ਜੀ,
ਕਾਰਨ ਕੀ ਬਣੇ ਕਿ ਤੁਹਾਨੂੰ ਕਾਰਨ ਕੀ ਬਣੇ ਕਿ ਤੁਹਾਨੂੰ ਅੱਜ ਸਾਡੇ ਨਾਲ ਗੱਲਬਾਤ ਹੈ ਜਿਹੜੀ ਉਹ ਕਰਨੀ ਪੈ ਰਹੀ ਹੈ ਜੀ?
ਜ਼ਿਲ੍ਹਾ ਪਟਿਆਲਾ।
ਕਿਉਂ ਤੁਸੀਂ ਸੋਚਿਆ ਕਿ ਸਾਡੇ ਨਾਲ ਜਿਹੜੀ ਗੱਲ ਕੀਤੀ ਜਾਵੇ?
ਤੁਹਾਡਾ ਨੰਬਰ ਮਿਲਿਆ ਸੀ ਮੈਨੂੰ ਜੀ, ਮਤਲਬ WhatsApp ਤੇ। ਮੈਂ ਸੋਚਿਆ ਵੀ ਇਹਨਾਂ ਨਾਲ ਗੱਲ ਕਰੀ ਜਾਵੇ। ਬੇਟੇ ਨਾਲ ਕਨੈਕਟ ਨਹੀਂ ਹੋ ਰਿਹਾ ਸਰ। ਦੀਵਾਲੀ ਤੋਂ ਪਹਿਲਾਂ ਬੇਟੇ ਨੇ ਮੈਸੇਜ ਕਰਕੇ ਫੋਨ ਪੈਸੇ ਪਾਏ ਨੇ ਦੀਵਾਲੀ ਤੋਂ ਪਹਿਲਾਂ।
ਅੱਛਾ, ਤੁਹਾਡਾ ਮੈਂ ਮੈਂ ਤੁਹਾਨੂੰ ਭਗਵੰਤ ਸਿੰਘ ਜੀ, ਮੈਂ ਜੋ ਤੁਹਾਨੂੰ ਪੁੱਛਾਂਗਾ ਪਲੀਜ਼ ਆਪਾਂ ਉਸ ਹਿਸਾਬ ਨਾਲ ਚੱਲਾਂਗੇ।
ਉਸ ਤੋਂ ਬਾਅਦ ਬੇਟਾ ਫੋਨ ਨਹੀਂ ਚੱਕ ਰਿਹਾ।
ਸਾਰੀ ਗੱਲ ਜੇ ਤੁਸੀਂ ਇਕੱਠੇ ਹੀ ਦੱਸਣ ਲੱਗੇ ਫਿਰ ਮੈਂ ਵੀ ਉਲਝ ਜੂ, ਫਿਰ ਸਾਡੇ ਸੁਣਨ ਦੇਖਣ ਵਾਲਿਆਂ ਨੂੰ ਜਿਹਨੇ ਸਾਡੀ ਕੋਈ ਮਦਦ ਕਰਨੀ ਉਹਨਾਂ ਨੂੰ ਵੀ ਜੇ ਗੱਲ ਕੋਈ ਹਿਸਾਬ ਚ ਨਾ ਆਈ ਤਾਂ ਫਿਰ ਫਾਇਦਾ ਹੀ ਕੋਈ ਨਹੀਂ ਹੈ ਨਾ ਆਪਣੀ ਗੱਲ ਕੀਤੀ ਦਾ।
ਠੀਕ ਹੈ, ਹਾਂ ਠੀਕ ਹੈ, ਠੀਕ ਹੈ, ਠੀਕ।
ਜੀ। ਸੋ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਤੁਸੀਂ ਨਾਭੇ ਤੋਂ ਸਾਡੇ ਨਾਲ ਇਸ ਵੇਲੇ ਗੱਲ ਕਰ ਰਹੇ ਹੋ ਤੇ ਤੁਹਾਡਾ ਬੱਚਾ ਕੈਨੇਡਾ ਦੇ ਕਿਹੜੇ ਹਿੱਸੇ ਦੇ ਵਿੱਚ ਹੈ ਜੀ?
ਉਹ BRAMPTON 'ਚ ਹੈ ਜੀ।
BRAMPTON ਦੇ ਵਿੱਚ ਕਿਹੜੇ ਸਾਲ ਦੇ ਵਿੱਚ ਤੁਹਾਡਾ ਬੇਟਾ ਆਇਆ ਜੀ?
ਉਹਨੂੰ ਸੱਤ ਸਾਲ ਹੋ ਗਏ, ਅਠਾਰਾਂ ਚ ਆਇਆ ਜੀ।
ਅੱਛਾ, ਸੱਤ ਸਾਲ ਹੋ ਚੁੱਕੇ ਨੇ। ਕਿਸ ਵੀਜ਼ੇ ਤੇ ਇੱਥੇ ਆਇਆ ਸੀਗਾ ਜੀ ਉਹ?
ਹਾਂਜੀ, ਉਹ ਵਰਕ ਤੇ ਵਰਕ ਪਰਮਿਟ ਤੇ ਆਇਆ ਸੀ ਜੀ।
ਵਰਕ ਪਰਮਿਟ ਉਹਨੂੰ ਤੁਸੀਂ ਇੱਥੋਂ ਕਿਸ ਤਰ੍ਹਾਂ ਨਾਲ ਉਹਨੂੰ ਦਵਾਇਆ ਜਾਂ ਫਿਰ ਕਿਵੇਂ ਪਹੁੰਚਿਆ ਜੀ? ਵਰਕ ਪਰਮਿਟ ਕਿਵੇਂ ਮਿਲਿਆ ਉਹਨੂੰ?
ਉਹ ਲੜਕੀ ਮੈਰਿਜ ਕਰਕੇ ਭੇਜੀ ਸੀ ਸਰ, ਵਿਆਹ ਕੇ।
ਅੱਛਾ ਅੱਛਾ ਤੁਸੀਂ ਵਿਆਹ ਕਰਾ ਕੇ ਭੇਜਿਆ ਸੀ।
ਉਹ ਲੜਕੀ ਦਾ ਹਾਂਜੀ ਹਾਂ, ਉਹ ਲੜਕੀ ਦਾ ਫਿਰ ਇੱਥੇ ਤਲਾਕ ਹੋ ਗਿਆ ਸੀਗਾ।
ਅੱਛਾ, ਤੁਸੀਂ ਮੁੰਡੇ ਦਾ ਵਿਆਹ ਕੀਤਾ ਫਿਰ ਉਹਦਾ ਤਲਾਕ ਹੋ ਗਿਆ।
ਹਾਂਜੀ ਹਾਂ, ਇੱਥੇ ਆ ਕੇ ਤਲਾਕ ਹੋ ਗਿਆ ਜੀ। ਉਹ ਲੜਕੀ ਨੇ ਇੱਥੇ ਬੁਲਾ ਕੇ ਤਲਾਕ ਦਿੱਤਾ।
ਇਹ ਆਈਲੈਟਸ ਵਾਲਾ ਵਿਆਹ ਸੀ ਜਾਂ ਕੁੜੀ ਪੱਕੀ ਸੀ ਜੀ?
ਨਹੀਂ, ਕੁੜੀ ਪੱਕੀ ਸੀਗੀ ਜੀ, ਪੱਕੀ ਮੈਰਿਜ ਸੀਗੀ।
ਪੱਕੀ ਕੁੜੀ, ਮਤਲਬ ਕਿ ਪੱਕੀ ਤੋਂ ਭਾਵ ਕੁੜੀ ਪੀਆਰ ਸੀ ਕਿ ਮੈਰਿਜ ਪੱਕੀ ਡਿਫਰੈਂਟ ਗੱਲ ਆ ਜੀ, ਕੁੜੀ ਪੱਕੀ ਡਿਫਰੈਂਟ ਗੱਲ ਆ।
ਨਹੀਂ, ਮੈਰਿਜ ਹੋਈ ਹੋਈ ਸੀ ਕੁੜੀ, ਪੈਸੇ ਆਪਾਂ ਨੇ ਲਾ ਕੇ ਭੇਜੇ ਸੀ ਕੁੜੀ ਨੂੰ।
ਠੀਕ ਹੈ, ਉਹਨਾਂ ਵੇਲਿਆਂ 'ਚ ਤਾਂ ਤੁਹਾਡੇ ਬਹੁਤ ਘੱਟ ਪੈਸੇ ਲੱਗੇ ਹੋਣੇ ਆ ਜੀ।
ਹਾਂ ਜੀ ਹਾਂ, ਮਤਲਬ ਫਿਰ ਵੀ ਲੱਗ ਗਿਆ ਜੀ ਪੰਦਰਾਂ ਅਠਾਰਾਂ ਪੰਦਰਾਂ
ਠੀਕ ਹੈ। ਤੁਹਾਡਾ ਬੱਚਾ ਫਿਰ ਕਿੰਨੇ ਟਾਈਮ ਬਾਅਦ ਕੁੜੀ ਦੇ ਆਉਣ ਤੋਂ ਇੱਥੇ ਕੈਨੇਡਾ ਪਹੁੰਚ ਗਿਆ ਜੀ?
ਦਸ ਮਹੀਨੇ ਬਾਅਦ ਆ ਗਿਆ ਜੀ।
ਦਸਾਂ ਮਹੀਨਿਆਂ ਬਾਅਦ ਆ ਗਿਆ। ਫਿਰ ਤੁਹਾਡੇ ਨਾਲ ਵਧੀਆ ਟੱਚ 'ਚ ਰਿਹਾ। ਹੁਣ ਮੁੰਡਾ ਵੀ ਪੱਕਾ ਹੋ ਚੁੱਕਿਆ ਜੀ ਇੱਥੇ?
ਨਹੀਂ, ਮੁੰਡਾ ਹਜੇ ਕੱਚੇ ਜੀ।
ਅੱਛਾ, ਸੱਤ ਸਾਲਾਂ ਦੇ ਵਿੱਚ ਪੱਕਾ ਨਹੀਂ ਹੋਇਆ ਉਹ?
ਹਾਂ ਜੀ ਹਾਂ, ਉਹ ਪਹਿਲਾ ਰਿਸ਼ਤਾ ਟੁੱਟ ਗਿਆ ਜੀ, ਦੁਬਾਰੇ ਫਿਰ ਉਹਦਾ ਕੋਈ ਬਣਿਆ ਨਹੀਂ, ਵਰਕ ਜੀ ਚੱਲੇ।
ਅੱਛਾ, ਕੋਈ ਆਈ ਹੋਈ ਨਹੀਂ ਹਿਸਾਬ 'ਚ ਗੱਲ। ਤੇ ਉਹ ਕੁੜੀ ਨਾਲੇ ਤੁਸੀਂ ਜਿਹੜੀ ਕਹਿੰਦੇ ਹੋ ਵੀ ਪੱਕੀ ਸੀ, ਉਹਨੇ ਵੀ ਨਹੀਂ ਕੋਈ ਮਦਦ ਕੀਤੀ ਉਹਦੀ?
ਹਾਂਜੀ। ਨਾ ਜੀ ਨਾ, ਉਹਦੇ ਨਾਲ ਤਾਂ ਤਲਾਕ ਹੋ ਗਿਆ ਸੀ, ਨਿਬੜ ਗਿਆ ਸੀ ਯਾਰ ਉਹਦੇ ਨਾਲ।
ਅੱਛਾ, ਉਹ ਕੁੜੀ ਦਾ ਜਾਣੀ ਹੁਣ ਕੋਈ ਰੋਲ ਨਹੀਂਗਾ ਵਿੱਚ ਇਸ ਗੱਲ ਦੇ?
ਨਾ ਜੀ ਨਾ, ਉਹਦਾ ਕੋਈ ਰੋਲ ਨਹੀਂ।
ਠੀਕ ਹੈ। ਤੇ ਹੁਣ ਤੁਹਾਡੇ ਨਾਲ ਤੁਹਾਡਾ ਬੇਟਾ ਗੱਲ ਨਹੀਂ ਕਰਦਾ ਜਾਂ ਤੁਹਾਨੂੰ ਪਤਾ ਨਹੀਂ ਕਿੱਥੇ ਹੈ ਜਾਂ ਕੀ ਗੱਲ ਕੀ ਹੈ?
ਨਹੀਂ, ਗੱਲ ਨਹੀਂ ਕਰ ਰਿਹਾ ਜੀ, ਫੋਨ ਨਹੀਂ ਚੱਕ ਰਿਹਾ।
ਅੱਛਾ, ਪਿਛਲੇ ਸੱਤ ਸਾਲਾਂ ਤੋਂ ਤੁਹਾਡਾ ਬੱਚਾ ਇੱਥੇ ਰਹਿ ਰਿਹਾ ਤੇ ਹੁਣ ਤੁਹਾਡੇ ਨਾਲ ਗੱਲ ਨਹੀਂ ਕਰ ਰਿਹਾ। ਇੱਥੇ ਕਿਹਦੇ ਕੋਲੇ ਰਹਿ ਰਿਹਾ ਜੀ? ਤੁਹਾਨੂੰ ਉਹਦਾ ਪਤਾ ਕੀ ਕੰਮ ਕੀ ਕਰਦਾ ਉਹ?
ਉੱਥੇ ਕਿਸੇ ਫੈਕਟਰੀ ਦੇ ਵਿੱਚ ਹੀ ਡਰਾਈਵਰ ਹੈ, ਫੋਰ ਲਿਫਟ ਚਲਾਉਂਦਾ ਕੰਪਨੀ 'ਚ।
ਅੱਛਾ, ਫੋਰਕਲਿਫਟ ਚਲਾਉਂਦਾ ਆ। ਤੁਹਾਡਾ ਬੱਚਾ ਕਿਸੇ ਨਸ਼ੇ ਦਾ ਵੀ ਆਦੀ ਹੈ?
ਹਾਂਜੀ। ਨਾ ਜੀ ਨਾ, ਬਿਲਕੁਲ ਨਹੀਂ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਨਾਲ ਗੱਲ ਹੋਈ ਨੂੰ?
ਮੈਨੂੰ ਦੀਵਾਲੀ ਤੋਂ ਪਹਿਲਾਂ ਗੱਲ ਹੋਈ ਸੀ ਜੀ।
ਦੀਵਾਲੀ ਲੰਘੀ ਨੂੰ ਤਾਂ ਹੁਣ ਲਗਭਗ ਪੰਜ ਕੁ ਮਹੀਨੇ ਹੋ ਚੁੱਕੇ ਨੇ, ਚਾਰ ਪੰਜ ਮਹੀਨੇ ਹੋ ਗਏ, ਤੇ ਤੁਹਾਡਾ ਉਦੋਂ ਦੀ ਗੱਲ ਹੀ ਨਹੀਂ ਹੋਈ।
ਹਾਂਜੀ, ਨਵੰਬਰ ਦੀ ਨਵੰਬਰ ਦੇ ਵਿੱਚ ਸੀਗੀ ਜੀ, ਜਾਂ ਦੀਵਾਲੀ ਤੋਂ ਪਹਿਲਾਂ ਹਫ਼ਤਾ ਗੱਲ ਹੋਈ ਹੈ।
ਤੁਹਾਡੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਅਸੀਂ ਆ ਦੋਏ ਮੀਆਂ ਬੀਬੀ।
ਕੋਈ ਹੋਰ ਤੁਹਾਡੇ ਨਹੀਂ ਔਲਾਦ ਹੈਗੀ?
ਹਾਂਜੀ।
ਤੁਹਾਡੇ ਹੋਰ ਬੱਚੇ ਜੀ ਕੋਈ ਹੈਗੇ ਜਾਂ ਇਹ ਇਕੱਲਾ ਹੀ ਬੱਚਾ?
ਨਹੀਂ, ਬੇਟੀ ਹੈ, ਬੇਟੀ ਮੈਰਿਜ ਹੈ ਜੀ।
ਹੂੰ ਹੂੰ
ਬੇਟੀ ਦੀ ਮੈਰਿਜ ਪਹਿਲਾਂ ਹੋ ਗਈ ਸੀ ਬੇਟੇ ਨਾਲੋਂ, ਤੇ ਅਸੀਂ ਦੋਵੇਂ ਆ ਮੀਆਂ ਬੀਬੀ।
ਤੇ ਤੁਹਾਡੀ ਪਤਨੀ ਨਾਲ ਉਹਦੀ ਗੱਲ ਹੁੰਦੀ ਹੈ?
ਨਾ, ਕਿਸੇ ਨਾਲ ਵੀ ਨਹੀਂ ਹੁੰਦੀ ਜੀ, ਉਹ ਤੋਂ ਪਹਿਲਾਂ ਹੋਈ ਹੈ ਜੀ, ਦੀਵਾਲੀ ਤੋਂ ਪਹਿਲਾਂ ਹੋਈ ਹੈ, ਉਦੋਂ ਬਾਅਦ ਨਹੀਂ ਹੋਈ ਕਿਸੇ ਨਾਲ।
ਕੀ ਨਾਮ ਹੈ ਮੁੰਡੇ ਦਾ ਤੇ ਕਿੰਨੀ ਉਮਰ ਹੈ ਜੀ ਇਹਦਾ?
ਗੁਰਮੀਤ ਸਿੰਘ ਹੈ ਜੀ ਨਾਮ ਬੇਟੇ ਦਾ।
ਗੁਰਮੀਤ ਸਿੰਘ। ਗੁਰਮੀਤ ਸਿੰਘ ਦੀ ਤੁਸੀਂ ਸਾਨੂੰ ਤਸਵੀਰ ਨਹੀਂ ਭੇਜੀ, ਕਾਰਨ?
ਕਾਹੂ ਮੇਰੇ ਕੋਲ ਹੈ ਨਹੀਂ ਜੀ ਫੋਟੋ ਉਹਦੀ ਕੋਈ। ਇੱਕ ਪਹਿਲਾਂ ਹੈਗੀ ਸੀ, ਉਹ ਡਿਲੀਟ ਹੋ ਗਿਆ, ਦੁਬਾਰੇ ਮੈਨੂੰ ਕਿਤੋਂ ਮਿਲਿਆ ਨਹੀਂ ਜੀ।
ਹੂੰ ਹੂੰ
ਤੇ ਮੇਰੇ ਕੋਲ ਆਪਣੀ ਸੀਗੀ, ਮੈਂ ਆਪਣੀ ਤੁਹਾਨੂੰ ਭੇਜਤੀ।
ਨਹੀਂ, ਤੁਸੀਂ ਮੈਨੂੰ ਸਾਬਕਾ ਫੌਜੀ ਲੱਗਦੇ ਹੋ ਜਾਂ ਇਹ ਜਿਹੜੀ ਤਸਵੀਰ ਤੁਸੀਂ ਭੇਜੀ ਹੋਈ ਹੈ ਬੜੀ ਠੋਕ ਕੇ ਪੱਗ ਬੰਨੀ ਹੋਈ ਡਿਊਟੀ ਤੇ ਹੋ?
ਹਾਂਜੀ, ਮੈਂ ਸਿਵਲਿੰਗ ਆ ਜੀ, ਸਿਵਲਿੰਗ ਦਾ ਕਰਦਾ, ਗਨਮੈਨ ਦੀ ਡਿਊਟੀ ਕਰਦਾ ਸਰ।
ਅੱਛਾ, ਗਨਮੈਨ ਕਿੱਥੇ, ਕਾਹਦੇ ਨਾਲ ਕਾਹਦੇ ਨਾਲ ਕਰਦੇ ਡਿਊਟੀ?
ਮੈਂ ਪਟਿਆਲੇ ਪਟਿਆਲੇ ਜੋਬ ਕਰਦਾ ਜੀ, ਪਟਿਆਲੇ ਬੈਂਕ 'ਚ।
ਅੱਛਾ, ਰਾਤ ਨੂੰ ਰਾਤ ਨੂੰ ਜਿਹੜੇ ਗਨਮੈਨ ਉੱਥੇ ਹੁੰਦੇ ਆ ਜੀ?
ਨਹੀਂ ਨਹੀਂ, ਰਿਹਾਇਸ਼ ਮੇਰੀ ਉੱਥੇ ਹੈ ਜੀ, ਮਤਲਬ ਏਜੰਸੀ ਬੈਂਕ 'ਚ ਡਿਊਟੀ ਹੁੰਦੀ ਹੈ ਜੀ, ਕਈ ਵਾਰੀ ਏ ਟੀ ਐਮ ਤੇ ਲੱਗ ਜਾਂਦੀ ਹੈ।
ਠੀਕ ਹੈ, ਮੈਂ ਸਮਝ ਗਿਆ। ਤੁਸੀਂ ਸਾਬਕਾ ਫੌਜੀ ਹੋ ਕਿ ਉਹੀ ਹਿਸਾਬ ਲੱਗਿਆ ਵਾ?
ਨਹੀਂ, ਸਿਵਲ ਦੀ ਲਾਇਸੈਂਸੀ ਆ, ਅਸਲਾ ਲਾਇਸੈਂਸ ਲੈ ਕੇ।
ਅੱਛਾ, ਕੋਈ ਹੋਣਾ ਮੈਨੂੰ ਜਿਹਦੇ ਬਾਰੇ ਨਹੀਂ ਪਤਾ ਹੋਣਾ, ਖੈਰ। ਪਰ ਚਲੋ ਹੁਣ ਤੁਸੀਂ ਜਾਣੀ ਕਿ ਆਲ ਇਨ ਆਲ ਸਾਡੇ ਨਾਲ ਆਏ ਜੁੜੇ ਹੋ ਵੀ ਤੁਹਾਡਾ ਮੁੰਡਾ ਕੈਨੇਡਾ ਰਹਿੰਦਾ, ਦੀਵਾਲੀ ਤੋਂ ਪਹਿਲਾਂ ਦੀ ਤੁਹਾਡੇ ਨਾਲ ਗੱਲ ਹੋਈ ਹੈ।
ਹਾਂਜੀ
ਤੇ ਤੁਸੀਂ ਨਾਭੇ ਤੋਂ ਆ ਕਿ ਨਾਭੇ ਦੇ ਨਾਲ ਕੋਈ ਪਿੰਡ ਲੱਗਦਾ?
ਹਾਂਜੀ। ਨਾਭੇ ਦੇ ਨਾਲ ਹੀ ਪਿੰਡ ਹੈ ਜੀ, ਮਤਲਬ ਘਨੌੜਕੀ।
ਘਨੌੜਕੀ,
ਹਾਂਜੀ
ਠੀਕ ਹੈ, ਉੱਥੋਂ ਦਾ ਇਹ ਮੁੰਡਾ ਹੈ ਤੇ ਜਿਹੜਾ ਇਹ ਗਵਾਚਿਆ। ਪਰ ਹੁਣ ਮੈਨੂੰ ਆਏ ਆ ਜੀ ਵੀ ਹੁਣ ਤਸਵੀਰ ਤੋਂ ਬਿਨਾਂ ਤਾਂ ਵੀ ਸਾਨੂੰ ਹਿਸਾਬ 'ਚ ਨਹੀਂ ਆਉਣੀ ਗੱਲ ਇਹ।
ਹਾਂਜੀ ਹਾਂਜੀ। ਮੈਂ ਉਹ ਵੀ ਕੋਸ਼ਿਸ਼ ਕਰੂੰਗਾ ਜੀ।
ਜਾਂ ਤੁਹਾਨੂੰ ਨਹੀਂ, ਤੁਹਾਡੇ ਤੁਹਾਡੇ ਕਿਸੇ ਹੋਰ ਪਰਿਵਾਰਕ ਮੈਂਬਰ ਕੋਲੇ ਤਸਵੀਰ ਹੋਵੇ। ਅੱਜ ਕੱਲ੍ਹ ਤਾਂ ਮੋਬਾਈਲਾਂ ਦਾ ਜ਼ਮਾਨਾ ਜੀ, WhatsApp ਤੇ ਵੀ ਉਹਦੀ ਡੀਪੀ ਜਿਹੜਾ ਤੁਸੀਂ
ਹੈਗੀ ਜੀ, ਹੈਗੀ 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 ਜੀ, ਮੈਂ ਲੈ ਕੇ ਭੇਜੂ, ਮੇਰੇ ਫੋਨ 'ਚ ਹੈ ਨਹੀਂ ਸੀਗੀਆਂ।
ਤੁਹਾਡੇ ਜਿਹੜੇ ਤੁਸੀਂ ਸਾਨੂੰ ਦੋ ਨੰਬਰ ਭੇਜੇ ਆ ਜੀ, ਇੱਕ ਲਾਸਟ ਤੇ ਇੱਕੀ ਹੈ, ਇੱਕ ਦੇ ਲਾਸਟ ਤੇ ਇਕਹੱਤਰ ਹੈ ਜੀ, ਇਹ ਕਿਹਦੇ ਨੰਬਰ ਨੇ ਦੋਨੋਂ?
ਹਾਂਜੀ, ਇੱਕ ਨਾਲ ਜੋ ਲੜਕੀ ਰਹਿ ਰਹੀ ਹੈ, ਇੱਕ ਨੰਬਰ ਹੋ ਗਿਆ ਜੀ।
ਨਹੀਂ, ਨਾਲੇ ਕਹਿ ਰਹੇ ਹੋ ਵੀ ਲੜਕੀ ਨਾਲ ਤਾਂ ਅੱਡ ਹੋ ਗਏ।
ਤੇ ਉਹਦੇ ਨਾਲੋਂ ਅੱਡ ਹੈ ਜੀ, ਲੜਕੀ ਕੋਈ ਹੋਰ ਹੈ ਉਹਦੇ ਟੱਚ ਦੇ ਵਿੱਚ ਮੈਰਿਜ ਕਰਾਉਣ ਵਾਸਤੇ।
ਅੱਛਾ, ਸਹੇਲੀ ਹੈ ਜੀ,
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੁਹਾਡੇ ਮੁੰਡੇ ਦਾ ਨੰਬਰ ਕਿਹੜਾ ਜੀ? ਉਹ ਚੋਂ ਮੈਂ ਤੁਹਾਨੂੰ ਕਿਹਾ ਵੀ ਸੀਗਾ, ਪਰ ਤੁਹਾਡੀ ਸਟੋਰੀ ਆਨ ਏਅਰ ਮੈਨੂੰ ਪਾ ਮੈਂ ਪਾ ਲਈ, ਪਰ ਮੈਨੂੰ ਤੁਸੀਂ ਹਜੇ ਤੱਕ ਨੰਬਰ ਆਇਡੈਂਟੀਫਾਈ ਨਹੀਂ ਕੀਤੇ
ਇੱਕੀ ਨੰਬਰ ਹੈ ਜੀ, ਮਤਲਬ ਉਹਦਾ ਪਿੱਛੇ।
ਤੁਹਾਡੇ ਬੇਟੇ ਦਾ।
ਹਾਂਜੀ, ਚੌਦਾਂ ਸੈਂਤੀ ਅਠਾਹਠ ਅੱਠ।
ਮੈਂ ਉਹਨਾਂ ਨੂੰ ਮੈਂ ਸਾਰਾ ਨੰਬਰ ਪਲੀਜ਼ ਨਾ ਬੋਲਿਓ, ਕਿਉਂਕਿ ਨਿਆਣੇ ਤੁਹਾਡੇ ਪਤਾ ਨਹੀਂ ਹੁਣ ਕਿਹੜੀ ਕੰਡੀਸ਼ਨ 'ਚ ਹੋਣੇ ਆ। ਤੁਹਾਡੇ ਨਾਲ ਕਦੇ ਕੋਈ ਤਕਰਾਰ ਹੋਇਆ ਹੋਊ ਜਾਂ ਕੋਈ ਗੱਲ ਹੋਈ ਹੋਊ ਕੋਈ,
ਨਾ ਨਾ ਜੀ ਨਾ, ਬਿਲਕੁਲ ਨਹੀਂ।
ਪਰ ਜਿਹੜੇ ਹਿਸਾਬ ਨਾਲ ਤੁਹਾਨੂੰ ਮੰਨ ਕੇ ਤੁਸੀਂ ਉਹਦੇ ਮੁੰਡੇ ਦੇ ਡੈਡੀ ਹੋ, ਤੁਹਾਨੂੰ ਆਵਦੀ ਸਹੇਲੀ ਬੇਲੀ ਬਾਰੇ ਵੀ ਦੱਸੀ ਬੈਠਾ ਸਾਰੀ ਗੱਲ, ਤੇ ਫਿਰ ਇਸ ਹਿਸਾਬ ਨਾਲ ਤਾਂ ਤੁਹਾਡੇ ਤੋਂ ਕੁਝ ਲੁਕਾਉਂਦਾ ਨਹੀਂ ਹੋਣਾ। ਤੁਸੀਂ ਇੱਕ ਪਿਓ ਹੋ ਜੀ, ਤੁਹਾਨੂੰ ਕਿਉਂ ਲੱਗਦਾ ਵੀ ਤੁਹਾਡੇ ਨਾਲ ਉਹ ਗੱਲ ਨਹੀਂ ਕਰ ਰਿਹਾ?
ਨਾ ਜੀ ਨਾ, ਉਹ ਲੜਕੀ ਪਹਿਲਾਂ ਲੜਕੀ ਵੀ ਗੱਲ ਕਰਦੀ ਸੀ ਜੀ, ਹੁਣ ਲੜਕੀ ਵੀ ਗੱਲ ਨਹੀਂ ਕਰਦੀ, ਸਾਨੂੰ ਸਮਝ ਨਹੀਂ ਆ ਰਹੀ ਗੱਲ ਦੀ।
ਲੜਕੀ ਜਿਹੜੀ ਨਾਲ ਉਹ ਸਹੇਲੀ ਨਾਲ ਰਹਿੰਦਾ, ਤੇ ਫਿਰ ਉਹ ਸਹੇਲੀ ਨਾਲ ਤੁਹਾਡੀ ਅੱਛਾ ਗੱਲਬਾਤ ਹੋ ਜਾਂਦੀ ਸੀ। ਉਹ ਕੁੜੀ ਪਿੱਛੋਂ ਪੰਜਾਬ ਤੋਂ ਜਿੱਥੋਂ ਦੀ ਵੀ ਹੈ, ਪੰਜਾਬੀ ਹੈ ਕੁੜੀ?
ਹਾਂ ਜੀ, ਹਾਂ ਹਾਂ ਜੀ। ਹਾਂਜੀ।
ਹਾਂਜੀ, ਪੰਜਾਬੀ ਆ ਜੀ ਆਪਣੀ।
ਤੁਸੀਂ ਉਹਦੇ ਨਾਲ ਕੁੜੀ ਦੇ ਮਾਪਿਆਂ ਨਾਲ ਗੱਲਬਾਤ ਕੀਤੀ ਕੋਈ ਹਿਸਾਬ 'ਚ?
ਨਹੀਂ, ਸਾਡੇ ਲਈ ਮਾਪਿਆਂ ਦਾ ਹਾਲੇ ਕੋਈ ਕਨੈਕਟ ਨੰਬਰ ਨਹੀਂ ਹੈਗਾ ਜੀ, ਨਾ ਅਸੀਂ ਮਾਪਿਆਂ ਤੱਕ ਪਹੁੰਚ ਕੀਤੀ ਹੈ ਕੋਈ, ਕਿਉਂਕਿ ਕੁੜੀ ਹਾਲੇ ਮੈਰਿਜ ਨਹੀਂ ਹੋਈ ਹਾਲੇ ਲੜਕੀ ਦੀ, ਲੜਕੀ ਉਹ ਨਾਲ ਰਹਿ ਰਹੀ ਹੈ।
ਠੀਕ ਆ, ਚਲੋ ਜੀ, ਇਹ ਬੜੀ ਓਪਨ ਸੁਸਾਇਟੀ ਆ ਅੱਜ ਦੀ ਦੁਨੀਆ ਦੇ ਵਿੱਚ, ਕੋਈ ਕਿਸੇ ਨਾਲ ਵੀ ਰਹੀ ਜਾਵੇ, ਕਿਹੜਾ ਕੋਈ ਪੁੱਛਦਾ। ਖੈਰ, ਪਰ ਨਾਲ ਦੀ ਨਾਲ ਮੈਂ ਇਹਨੂੰ ਮੁੰਡੇ ਨੂੰ ਲਾ ਰਿਹਾ, ਪਰ ਤੁਸੀਂ ਤੁਹਾਡਾ ਬੱਚਾ ਜੀ ਉਹ ਤੁਹਾਨੂੰ ਮਾੜਾ ਮੋਟਾ ਤਾਂ ਕੋਈ ਆਈਡੀਆ ਹੋਣਾ ਹੀ ਹੈ ਨਾ ਵੀ ਕਿਹੜੀ ਗੱਲ, ਕਿਹੋ ਜਿਹੀਆਂ ਉਹਦੀਆਂ ਆਦਤਾਂ, ਨਸ਼ਾ ਤੁਸੀਂ ਕਹਿੰਦੇ ਉਹ ਕਰਦਾ ਨਹੀਂ, ਕਦੇ ਤੁਹਾਡੇ ਨਾਲ ਖਿਜਿਆ ਹੋਵੇ ਗੱਲ ਨੂੰ, ਸੱਤਾਂ ਸਾਲਾਂ 'ਚ ਤੁਹਾਨੂੰ ਕਿੰਨਾ ਕੁ ਪੈਸਾ ਭੇਜ ਚੁੱਕਿਆ ਜੀ ਉਹ?
ਕਦੇ ਵੀ ਨਹੀਂ ਜੀ, ਕਦੇ ਵੀ ਨਹੀਂ। ਉਰੇ ਰਹਿੰਦਾ ਰਿਹਾ, ਉਰੇ ਵੀ ਨਹੀਂ ਕਦੇ ਖਿਝਿਆ ਤੇ ਇੱਥੇ ਵੀ ਨਹੀਂ ਕਿਤੇ ਖਿਝਿਆ ਬਿਲਕੁਲ।
ਹੂੰ
ਇਹ ਤਾਂ ਖਿਝਣ ਵਾਲੀ ਤਾਂ ਉੱਥੇ ਕੋਈ ਕਮੀ ਹੈ ਹੀ ਨਹੀਂ। ਬੜੇ ਨਿੱਘੇ ਸੁਭਾਅ ਦਾ ਮੁੰਡਾ, ਬੜਾ ਨਰਮ ਤੇ ਸੁਭਾਅ, ਭੋਲੇ ਸੁਭਾਅ ਦਾ ਮੁੰਡਾ ਹੈ, ਬਹੁਤ ਸਾਊ ਹੈ।
ਜਦੋਂ ਜਦੋਂ ਦੀਵਾਲੀ ਵੇਲੇ ਤੁਹਾਡੀ ਲਾਸਟ ਉਹਦੇ ਨਾਲ ਗੱਲ ਹੋਈ ਆ ਤਾਂ ਉਸ ਵੇਲੇ ਤੁਹਾਡੀ ਕੀ ਗੱਲ ਹੋਈ ਜੀ?
ਗੱਲ ਤਾਂ ਉਹਨੇ ਖਾਤਾ ਮੰਗਿਆ ਸੀ, ਕਹਿੰਦਾ ਡੈਡੀ ਮੈਨੂੰ ਖਾਤਾ ਭੇਜ ਦੇ ਵੀ ਮੈਂ ਤੈਨੂੰ ਪੈਸੇ ਪਾਉਣੇ ਨੇ। ਮੇਰੇ ਫੋਨ ਤੋਂ ਖਾਤਾ ਕੁੱਤਾ ਡਿਲੀਟ ਸੀ ਸਾਰਾ, ਉਹਦੇ ਕੋਲੋਂ ਵੀ ਡਿਲੀਟ ਸੀ ਬੇਟੇ ਕੋਲੋਂ। ਫਿਰ ਉਹਨੇ ਬੇਟੀ ਦੇ ਖਾਤੇ 'ਚ ਪਾ ਦਿੱਤੇ, ਬੇਟੀ ਨੇ ਮੈਨੂੰ ਦਿੱਤੇ ਤੇ ਉਸ ਤੋਂ ਬਾਅਦ ਨਹੀਂ ਦੁਬਾਰੇ ਗੱਲ ਹੋਈ।
ਹੂੰ ਹੂੰ ਲਾਸਟ ਗੱਲ ਤੁਹਾਡੇ ਨਾਲ ਹੋਈ ਆ, ਨਾ ਕਿ ਤੁਹਾਡੀ ਪਤਨੀ ਨਾਲ, ਮਤਲਬ ਕਿ ਉਹਦੀ ਮੁੰਡੇ ਦੀ ਮਾਂ ਨਾਲ ਉਹਦੀ ਹੋਈ ਆ।
ਹਾਂਜੀ, ਮੇਰੇ ਨਾਲ ਹੋਇਆ ਗੱਲ, ਮਤਲਬ ਲਾਸਟ ਜ਼ਿਆਦਾ ਕਰੀ ਉਹਨੇ, ਮਤਲਬ ਵੀ ਪੈਸੇ ਪਾਉਣ ਵਾਸਤੇ ਖਾਤਾ ਮੰਗਿਆ ਮੇਰੇ ਤੋਂ।
ਠੀਕ ਹੈ, ਤੇ ਉਦੋਂ ਬਾਅਦ ਚੋਂ ਜਿਹੜੇ ਜੇ ਉਹ ਰਹਿੰਦਾ ਕਿਹਦੇ ਨਾਲ ਆ, ਉਹ ਕੁੜੀ ਮੁੰਡਾ ਦੋਨੇ ਇਕੱਠੇ ਰਹਿੰਦੇ ਆ ਬਸ?
ਇਕੱਠੇ ਰਹਿੰਦੇ ਆ ਜੀ। ਇਹ ਤਾਂ ਹੁਣ ਇੱਥੇ ਪਤਾ ਨਹੀਂ ਵੀ ਇਕੱਠੇ ਰਹਿ ਰਹੇ ਹੋਣਗੇ, ਰਹਿੰਦੇ ਹੋਣਗੇ। ਸਾਡੇ ਨਾਲ ਉਸ ਤੋਂ ਬਾਅਦ ਕਨੈਕਟ ਹੋਏ, ਪਹਿਲਾਂ ਗੱਲ ਕਰਦੇ ਸੀ, ਦੋਨੇ ਕਰਦੇ ਸੀਗੇ,
ਹੂੰ ਹੂੰ
ਤੇ ਹੁਣ ਉਹ ਲੜਕੀ ਵੀ ਨਹੀਂ ਗੱਲ ਕਰਦੀ ਤੇ ਉਹ ਇਹ ਵੀ ਨਹੀਂ ਕਰਦਾ, ਦੋਨੇ ਨਹੀਂ ਕਰਦੇ।
ਪਰ ਜਿਵੇਂ ਮਿੱਤਰ ਮੰਡਲੀ ਦਾ ਮਾਪਿਆਂ ਨੂੰ ਪਤਾ ਹੁੰਦਾ, ਮਿੱਤਰ ਮੰਡਲੀ ਦੇ ਵਿੱਚ ਕੋਈ ਹੋਰ ਕੌਣ ਰਹਿੰਦਾ ਸੀ ਉਹਦੇ ਨਾਲ ਜੀ ਕੋਈ, ਜਾਂ ਕਿਸੇ ਯਾਰ ਮਿੱਤਰ ਦਾ ਨੰਬਰ ਤੁਹਾਨੂੰ ਪਤਾ ਹੋਵੇ?
ਅਸੀਂ ਕਿਸੇ ਯਾਰ ਦੋਸਤ ਦਾ ਨੰਬਰ ਲਿਆ ਨਹੀਂ ਜੀ। ਸਾਡੇ ਨਾਲ ਹਫ਼ਤੇ 'ਚ ਦੋ ਵਾਰੀ ਗੱਲ ਹੁੰਦੀ ਸੀ, ਘੰਟਾ ਘੰਟਾ ਗੱਲ ਹੁੰਦੀ ਸੀ। ਨਾ ਤਾਂ ਅਸੀਂ ਕਿਸੇ ਫੈਕਟਰੀ ਦਾ ਨੰਬਰ ਲਿਆ ਜਿੱਥੇ ਕੰਮ ਕਰਦਾ, ਨਾ ਕਿਸੇ ਉਹਦੇ ਯਾਰ ਦੋਸਤ ਦਾ ਨੰਬਰ ਲਿਆ, ਸਾਨੂੰ ਲੋੜ ਹੀ ਨਹੀਂ ਪਈ ਸੀਗੀ।
ਹੂੰ ਹੂੰ ਸੱਤਾਂ ਸਾਲਾਂ 'ਚੋਂ ਭਾਰਤ ਵੀ ਆਇਆ?
ਨਾ ਆਇਆ ਨਹੀਂ ਜੀ। ਉਹ ਇਹ ਕਹਿੰਦਾ ਸੀ ਵੀ ਮੈਂ ਪੱਕਾ ਹੋ ਕੇ ਆਊਂਗਾ, ਤੇ ਸਾਡੇ ਪਾਸਪੋਰਟ ਵੀ ਉਹਨੇ ਕਰਵਾਏ ਸੀਗੇ ਵੀ ਮਤਲਬ ਵੀ ਪਾਸਪੋਰਟ ਬਣਾ ਲਓ ਵੀ ਮੈਂ ਤੁਹਾਡੇ ਵੀਜ਼ੇ ਲਵਾ ਕੇ ਫਿਰ ਆਊਂਗਾ, ਤੇ ਮੈਨੂੰ ਛੁੱਟੀ ਵੀ ਫਿਰ ਮੁੜਦਾ ਤੁਹਾਨੂੰ ਨਾਲ ਲੈ ਜਾਊਂਗਾ।
ਹੂੰ ਤੇ ਹੁਣ ਹੁਣ ਉਹ ਕਿਹੜੇ ਵੀਜ਼ੇ ਤੇ ਕੈਨੇਡਾ ਰਹਿ ਰਿਹਾ ਮੁੰਡਾ?
ਉਹ ਵਰਕ ਤੇ ਹੀ ਰਹਿ ਰਿਹਾ ਸੀ ਹਲੇ, ਉਹਦੀ ਫਾਈਲ ਲੱਗੀ ਹੋਈ ਸੀ ਕਿ ਆਈਲੈਟਸ ਦਾ ਪੇਪਰ ਵੀ ਇੱਥੇ ਆ ਕੇ ਕਰਿਆ ਉਹਨੇ।
ਪਰ ਸੱਤ ਸਾਲ ਹੋ ਗਏ, ਉਹਦਾ ਵਰਕ ਪਰਮਿਟ ਹੀ ਚੱਲੀ ਜਾਂਦਾ ਜੀ।
ਪਤਾ ਨਹੀਂ, ਹਾਂ ਇਹ ਵਰਕ ਤੇ ਚੱਲਦਾ ਸੀਗਾ ਤੇ ਉਹਨੇ ਫਾਈਲ ਵੀ ਲੱਗੀ ਹੋਈ ਸੀ ਉਹਦੀ ਪੀਆਰ ਹੋਣ ਵਾਸਤੇ, ਤੇ ਉਹਨੇ ਮਤਲਬ ਆਈਲੈਟਸ ਦਾ ਪੇਪਰ ਵੀ ਦਿੱਤੇ ਇੱਥੇ ਆ ਕੇ।
ਉਹ ਗੁੱਡੀ ਦਾ ਨਾਮ ਕੀ ਹੈ ਜੀ?
ਕਿਹੜੀ ਨਾਮ ਹੈ ਜੀ?
ਹਾਂਜੀ,
ਉਹਦਾ ਕੱਚਾ ਨਾਮ ਜਾਂ ਜੀ ਮੇਰੇ ਮਤਲਬ ਪੂਜਾ, ਪਤਾ ਨਹੀਂ ਕੋਈ ਏਦਾਂ ਦਾ ਨਾਮ ਹੈ।
ਕਿਸ ਤਰ੍ਹਾਂ ਦਾ ਜੀ?
ਪਤਾ ਨਹੀਂ ਪੂਜਾ, ਪਤਾ ਨਹੀਂ ਪ੍ਰਦੀਪ, ਏਦਾਂ ਦਾ ਨਾਮ ਹੈ ਜੀ ਕੋਈ, ਪੂਜਾ ਜਾਂ ਪ੍ਰਦੀਪ, ਕੋਈ ਏਦਾਂ ਦਾ ਨਾਮ ਹੈ।
ਅੱਛਾ, ਪੂਜਾ। ਪਰ ਕਮਾਲ ਆ ਜੀ ਵੀ ਤੁਸੀਂ ਨਾ ਤੁਹਾਨੂੰ ਉਹਦੇ ਕੋਈ ਮਿੱਤਰ ਮੰਡਲੀ ਦਾ ਨੰਬਰ ਨਾ ਪਤਾ, ਨਾ ਤੁਹਾਨੂੰ ਕੋਈ ਉਹਦੀ ਸਹੇਲੀ ਬੇਲੀ ਦਾ ਨਾਮ ਪਤਾ। ਤੁਹਾਡੇ ਜਿਹੜੀ ਉਹ ਪਹਿਲਾਂ ਵਾਲੀ ਨੂੰਹ ਰਾਣੀ ਸੀਗੀ, ਉਹ ਜਮਾਂ ਹੀ ਟੱਚ 'ਚ ਹੈ ਨਹੀਂ ਤੁਹਾਡੇ?
ਨਾ ਜੀ ਨਾ, ਉਹਨਾਂ ਨਾਲ ਤਾਂ ਸਾਡਾ ਬਿਲਕੁਲ ਹੀ ਨਿਬੜਿਆ ਹੋਇਆ, ਉਹ ਕਹਿ ਕੇ ਨਹੀਂ ਰਹਿ ਰਹੇ ਨੇ ਉਹ ਤਾਂ ਨਾਲੇ ਉਹਨਾਂ ਨਾਲ ਤਾਂ ਕੋਈ ਲਾਗਤ ਹੈ ਨਹੀਂ ਸਾਡਾ।
ਹੂੰ ਹੁਣ ਫਿਰ ਆਏ ਮੁੰਡੇ ਨੂੰ ਟਰੈਕ ਕਿੱਦਾਂ ਕੀਤਾ ਜਾ ਸਕਦਾ ਤੁਹਾਡੇ ਤੁਸੀਂ?
ਮੈਂ ਇਹੀ ਇਸੇ ਚੱਕਰ ਦੇ ਵਿੱਚ ਵੀ ਨਾ ਤਾਂ ਕਿਸੇ ਦਾ ਯਾਰ ਦੋਸਤ ਦਾ ਨੰਬਰ ਸਾਡੇ ਕੋਲ, ਨਾ ਕਿਸੇ ਉਹਦੀ ਕੰਪਨੀ
ਹਾਂਜੀ, ਹੂੰ ਹੂੰ ਤੁਸੀਂ
ਲਈ ਨਹੀਂ ਅਸੀਂ ਨੇ, ਸਾਨੂੰ ਲੋੜ ਨਹੀਂ, ਲੋੜ ਹੀ ਨਹੀਂ ਪਈ, ਇਹੀ ਦੋ ਵਾਰੀ ਗੱਲ ਕਰ ਲੈਣ ਸੀ।
ਪਰ ਅਚਾਨਕ ਇਦਾਂ ਬੇਮੁਖ ਹੋ ਗਿਆ ਤੁਹਾਡਾ ਬੱਚਾ ਤੁਹਾਡੇ ਨਾਲੋਂ, ਇਹ ਤਾਂ ਬੜੇ ਕੰਸਰਨ ਦੀ ਗੱਲ ਆ। ਕੋਈ ਹੁਣ ਤੁਹਾਡੇ ਕੋਲੇ ਕੋਈ ਹੋਰ ਨੰਬਰ ਵੀ ਹੈ ਨਹੀਂ ਉਹਦਾ, ਹਨਾ? ਮੈਂ
ਨੰਬਰ ਕੋਈ ਹੋਰ ਹੈ ਨਹੀਂ ਜੀ, ਨਾ ਲਿਆ ਸੀ, ਸਾਨੂੰ ਸਮਝ ਨਹੀਂ ਆ ਰਹੀ ਗੱਲ ਦੀ।
ਤੁਹਾਡੀ ਬੇਟੀ ਕੋਲੇ ਤਸਵੀਰ ਹੈ? ਤੁਹਾਡੀ ਬੇਟੀ ਦੀ ਕਿੰਨੀ ਉਮਰ ਹੈ?
ਬੇਟੀ ਦੀ ਹੈਗੀ ਜੀ ਬੱਚੀ ਸਾਲ।
ਪਰ ਉਹ ਵਿਆਹੀ ਹੋਈ ਹੈ ਨਾ, ਪਰ ਹਜੇ ਇੰਡੀਆ 'ਚ ਐਡਾ ਵੀ ਹਨੇਰਾ ਨਹੀਂ ਹੋਇਆ, ਸੂਤ ਹੀ ਆ, ਟਾਈਮ ਨੌ ਕੁ ਵਜੇ ਹੈ ਨਾ।
ਹਾਂ, ਮੈਂ ਬੇਟੀ ਤੋਂ ਮੰਗੀ ਸੀ ਜੀ ਫੋਟੋ, ਮੈਨੂੰ ਦਿੱਤੀਆਂ ਨਹੀਂ ਉਹਨੇ, ਕਹਿੰਦੀ ਤੈਂ ਕੀ ਕਰਨੀ ਉਹਨੇ ਕਹਿੰਦੀ।
ਕਿਉਂ ਤੁਹਾਨੂੰ ਫੋਟੋਆਂ ਕਾਹਤੋਂ ਨਹੀਂ ਦਿੱਤੀਆਂ ਜੀ?
ਪਤਾ ਨਹੀਂ ਜੀ, ਉਹ ਜਾਂ ਤਾਂ ਉਹ ਕਹੇ ਵੀ ਬਦਲੇ ਕਿਸੇ ਨੂੰ ਗਲਤ ਨਾ ਭੇਜ ਦੇ ਜਾਂ ਕੋਈ ਹੋਰ ਨਾ ਕਰ ਲੈ, ਮੈਨੂੰ ਸਮਝ ਨਹੀਂ ਗੱਲ ਦੀ। ਮੈਂ ਤਾਂ ਜਾਣੀ ਦੇਖੋ ਫੋਨ ਫੋਨ ਲੈ ਕੇ ਕੱਢ ਕੱਢ ਲੂੰਗਾ ਵਿੱਚੋਂ ਇੱਕ ਦੋ ਦਿਨ ਚ।
ਨਹੀਂ ਨਹੀਂ, ਤੁਹਾਨੂੰ ਤੁਹਾਡਾ ਪਰਿਵਾਰ ਸਹੀ ਬੁਲਾਉਂਦਾ?
ਹਾਂਜੀ ਹਾਂ, ਬਿਲਕੁਲ, ਕੋਈ ਕਮੀ ਨਹੀਂ।
ਪਤਨੀ ਤੁਹਾਡੀ
ਵੀ ਹਾਂ ਜੀ, ਠੀਕ ਠਾਕ, ਬਿਲਕੁਲ ਕੋਈ ਕਮੀ ਨਹੀਂ।
ਤੁਹਾਡੀ ਪਤਨੀ ਨਾਲ ਜੇ ਮੈਂ ਗੱਲ ਕਰਨੀ ਹੋਵੇ ਤਾਂ ਕਰਨਗੇ ਉਹ?
ਉਹ ਹਾਂਜੀ ਕਰ ਲੈਣਗੇ, ਪਰ ਉਹ ਪਿੰਡ ਨੇ ਬੇਟੀ ਕੋਲੇ ਆਏ ਹੋਏ ਨੇ ਹੁਣ ਉਹ।
ਨਹੀਂ, ਮੋਬਾਈਲ ਤਾਂ ਨਾਲ ਹੀ ਹੋਊਗਾ ਨਾ ਉਹਨਾਂ ਦਾ,
ਹਾਂਜੀ, ਮੋਬਾਇਲ ਨਾਲ ਹੀ ਹੋਊਗਾ, ਮੋਬਾਇਲ ਵੀ ਬੇਟੀ ਕੋਲ ਹੋਊਗਾ, ਬੇਟੀ।
ਕਿਉਂਕਿ ਇਹ ਨਹੀਂ ਹੋ ਸਕਦਾ ਵੀ ਜਿਹੜੀ ਮਾਂ ਦੇ ਪੁੱਤ ਨੇ ਪੰਜ ਮਹੀਨੇ ਹੋ ਗਏ ਗੱਲ ਹੀ ਨਾ ਕੀਤੀ ਹੋਵੇ ਤੇ ਇੱਥੇ ਦਸ ਮਿੰਟ ਲੇਟ ਹੋ ਜਾਈਏ ਤੇ ਘਰਦਿਆਂ ਨੂੰ ਆਇਆ ਹੁੰਦਾ ਵੀ ਗੱਲ ਗਈ ਕਿੱਧਰ ਨੂੰ। ਤੇ ਪਰ ਤੁਸੀਂ ਪੰਜ ਮਹੀਨੇ ਹੋ ਗਏ, ਉਹ ਮੈਨੂੰ ਪਤਾ ਵੀ ਜ਼ਰੂਰ ਮਾਤਾ ਜੀ ਗੱਲ ਕਰਨਗੇ।
ਹਾਂਜੀ ਹਾਂ, ਕੋਈ ਨਹੀਂ, ਨੰਬਰ ਮੈਂ ਦੇ ਦਿੰਦਾ ਤੁਹਾਨੂੰ, ਕਰ ਦਿਓ ਤਾਂ ਕਰ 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 ਲਓ। ਪਰ
ਤੁਸੀਂ ਚੱਲਦੇ ਫੋਨ ਦੇ ਵਿੱਚ ਸਾਨੂੰ WhatsApp ਤੇ ਭੇਜੋਗੇ ਜਾਂ ਸਾਨੂੰ ਫੋਨ ਕੱਟਣਾ ਚਾਹੀਦਾ ਇੱਕ ਵਾਰੀ ਤੁਹਾਡਾ ਫੇਰ ਤੁਸੀਂ ਭੇਜੋਗੇ?
ਮੈਂ ਇੱਧਰ ਨਹੀਂ ਭੇਜ ਸਕਦਾ ਜੀ, ਮਤਲਬ
ਤੁਸੀਂ WhatsApp ਤੇ ਲਿਖ ਕੇ ਭੇਜ ਸਕਦੇ ਆਪਣੀ ਬੇਟੀ ਦਾ ਨੰਬਰ ਤੇ ਆਪਣੀ ਪਤਨੀ ਦਾ ਨੰਬਰ ਤੁਸੀਂ ਸਾਨੂੰ WhatsApp ਤੇ ਭੇਜ ਦਿਓ ਜੀ।
ਕੱਟ ਕੇ।
ਹਾਂ, ਮੈਂ ਭੇਜ ਦੇਣਾ ਜੀ, ਪਰ ਬੇਟੀ ਨੇ ਵੀ ਗੁੱਸਾ ਕਰਨਾ ਮੇਰੇ ਨਾਲ।
ਨਹੀਂ ਨਹੀਂ, ਬੱਚੀ ਕਿਉਂ ਗੁੱਸਾ ਕਰੂਗੀ ਜੀ? ਹੋ ਸਕਦਾ ਵਿਚਾਰੀ ਅਪਸੈਟ ਹੋਵੇ, ਉਹ ਕਿਉਂ ਜਿਹਦਾ ਭਰਾ ਲੱਭਣ ਦੀ ਕੋਈ ਹਿੰਮਤ ਕਰ ਰਹੇ ਆ। ਸਾਨੂੰ ਤਾਂ ਤੁਸੀਂ ਅਪਰੋਚ ਕੀਤੀ ਸੀ, ਕੋਈ ਤੁਹਾਨੂੰ ਕੋਈ ਪੈਸੇ ਦੇ ਕੇ ਥੋੜੀ ਲੈ ਕੇ ਆਏ ਆ, ਤੁਸੀਂ ਸਾਡੇ ਕੋਲੇ ਦੁੱਖ ਲੈ ਕੇ ਆਏ ਹੋ।
ਨਹੀਂ ਨਹੀਂ ਨਹੀਂ, ਹਾਂਜੀ, ਉਹ ਏਦਾਂ ਸਰ ਮਤਲਬ
ਹੂੰ ਹੂੰ ਕੋਈ ਗੱਲ ਲੁਕਾ ਰਹੇ ਹੋ ਜੀ। ਮੈਂ ਤੁਹਾਨੂੰ ਭਗਵੰਤ ਜੀ ਐਂ ਦੱਸ ਦਿੰਦਾ ਵੀ ਤੁਸੀਂ ਕੋਈ ਗੱਲ ਲੁਕੋ ਰਹੇ ਹੋ, ਤੁਸੀਂ ਦੱਸ ਨਹੀਂ ਰਹੇ ਗੱਲ ਚੱਕਰ 'ਚ ਕੀ ਹੈ।
ਨਹੀਂ, ਨਾ ਜੀ ਨਾ, ਬਿਲਕੁਲ ਨਹੀਂ। ਬੱਚੇ ਚੀਜ਼ 'ਚ ਮਤਲਬ ਮੈਨੂੰ ਇਹ ਕਹਿੰਦੇ ਨੇ ਵੀ ਉਹ ਮਤਲਬ ਵੀ ਉਹ ਗੁੱਸਾ ਕਰੂਗਾ, ਵੀ ਹੋਰ ਖਿਜੂਗਾ ਉਹ ਮੇਰੇ ਕੋਲ ਮਤਲਬ ਇਸੇ ਕਰਕੇ ਮੈਂ ਫੋਟੋ ਨਹੀਂ ਭੇਜੀਆਂ ਵੀ ਦੂਜੇ ਦਿਨ ਭੇਜੇਗਾ ਵੀ ਤੂੰ ਅੱਗੇ ਉਹ ਖਿਜੂਗਾ
ਨਹੀਂ ਤੁਸੀਂ
ਵੀ ਆਪੇ ਕਰ ਲੂਗਾ ਉਹ। ਇਹ ਕਹੀ ਇਹੀ ਗੱਲ ਕਹੀ ਜਾਂਦੇ ਨੇ। ਉਹ ਇੰਨਾ ਟਾਈਮ ਹੋ ਗਿਆ, ਹਾਲ ਤੱਕ ਗੱਲ ਉਹਨੇ ਕਰੀ ਨਹੀਂ।
ਭਗਵੰਤ ਸਿੰਘ ਜੀ, ਤੁਸੀਂ ਤੁਸੀਂ ਮੰਨ ਲਓ ਤੁਸੀਂ ਇਸ ਵੇਲੇ ਨੌਕਰੀ ਤੋਂ, ਮੈਂ ਸਮਝਦਾ ਠੀਕ ਹੈ, ਨੌਕਰੀ ਤੁਹਾਡੀ ਉਦਾਂ ਦੀ ਕਿ ਸਾਰੀ ਰਾਤ ਇਕੱਲਿਆਂ ਨੇ ਰਹਿਣਾ, ਤੁਸੀਂ ਬੋਲਦੇ ਹੀ ਇਦਾਂ ਜਾਂ ਤੁਸੀਂ ਕਿਸੇ ਚੀਜ਼ ਦਾ ਸੇਵਨ ਕੀਤਾ ਹੋਇਆ?
ਮੈਂ ਤਾਂ ਹਾਂਜੀ, ਨਾ ਜੀ ਨਾ, ਬਿਲਕੁਲ ਨਹੀਂ।
ਤੁਸੀਂ ਆਪ ਜੀ ਦਾ ਬੋਲਣ ਦਾ ਤਰੀਕਾ ਹੀ,
ਮੈਂ ਥੋੜਾ ਢਿੱਲਾ ਚੱਲ ਰਿਹਾ ਜੀ ਡਿਪਰੈਸ਼ਨ ਕਰਕੇ, ਕੋਈ ਏਦਾਂ ਦਾ ਨਸ਼ਾ ਨਹੀਂ, ਕੋਈ ਕੁਛ ਨਹੀਂ,
ਜੇ ਆਪ ਜੀ ਜੇ ਤੁਸੀਂ ਡਿਪਰੈਸ਼ਨ 'ਚ ਚੱਲ ਰਹੇ ਹੋ ਤੇ ਤੁਸੀਂ ਰਾਤ ਨੂੰ ਏਟੀਐਮ ਦੀ ਰਾਖੀ ਬੈਠੇ ਤੇ ਲਿਆ ਕੇ ਜੀਐਸ ਜੇਸੀਬੀ ਟਰਾਲੀ 'ਚ ਕੋਈ ਏਟੀਐਮ ਰੱਖ ਕੇ ਲੈ ਗਿਆ, ਤੁਸੀਂ ਕਿਵੇਂ ਰੋਕੋਗੇ ਉਹਨਾਂ ਨੂੰ?
ਮੈਡੀਸਨ ਜ਼ਰੂਰ ਚੱਲਦੇ ਨੇ। ਮੈਂ ਕੀ ਕਰੀਏ ਸਰ, ਮਜਬੂਰੀ ਹੈ ਹੁਣ। ਬੰਦਾ ਕਈ ਵਾਰੀ ਗਨਮੈਨ ਨਹੀਂ ਮਿਲਦਾ ਹੈਗਾ ਡਿਊਟੀ ਕਰਨ ਵਾਸਤੇ। ਮੈਂ ਛੁੱਟੀ ਮੰਗੀ ਸੀ, ਛੁੱਟੀ ਮਿਲੀ ਨਹੀਂ, ਇੱਕ ਦੋ ਦਿਨ ਇੱਕ ਦਿਨ ਦੀ ਮਿਲੀ ਸੀ
ਪਰ ਇਹ ਤਾਂ ਬੜੇ ਦੁੱਖ ਦੀ ਗੱਲ ਆ।
ਤੇ ਗਨਮੈਨ ਮਿਲਦਾ ਨਹੀਂ, ਫਿਰ ਗਨਮੈਨ ਨਹੀਂ ਮਿਲਦਾ, ਫਿਰ ਆਉਣਾ ਪੈਂਦਾ ਜੀ।
ਮੈਂ ਖੈਰ
ਕੱਚੀਆਂ ਡਿਊਟੀਆਂ ਨੇ, ਫਿਰ ਨਹੀਂ ਕਰਦੇ ਹਟਾ ਦਿੰਦੇ ਨੇ।
ਗਨਮੈਨਾਂ ਦਾ ਤਾਂ ਬਾਹਲਾ ਰੌਲਾ ਚੱਲੀ ਜਾਂਦਾ ਜੀ। ਸਾਡੇ ਵੀ ਇੱਥੋਂ ਕਈ TORONTO ਤੋਂ ਬੰਦੇ ਉੱਥੇ ਗਏ ਆ, ਕਿਤੇ ਉਹ ਤੋਂ ਗਨਮੈਨ ਮੰਗ ਲਿਆ, ਕਿਤੇ ਉਹ ਤੋਂ, ਕੱਲਾ ਮੈਨ ਮੈਨ ਰਹਿ ਜਾਂਦਾ, ਗੰਨ ਹੁੰਦੀ ਨਹੀਂ, ਬਾਅਦ ਚੋਂ ਪੁਲਿਸ ਉੱਥੇ <laughs> ਕਾਫੀ ਨੁਕੈਰੀਆਂ ਕਰੀ ਜਾਂਦੀ। ਖੈਰ ਮੇਰੇ ਨਾਲ ਵੀ ਕਈ ਵਾਰੀ ਬੰਦੇ ਨੇ ਸਿੰਗ ਫਸਾਏ ਤੇ ਪਰ ਇਹ ਇਹ ਗੱਲ ਵੱਖਰੀ ਹੈ ਜੀ, ਤੁਹਾਡੇ ਵਾਲੇ ਕੇਸ ਤੋਂ ਵੱਖਰੀ ਆ ਗੱਲ।
ਹਾਂ ਜੀ, ਨਹੀਂ, ਮੈਂ ਤਾਂ ਗੰਨ ਰੱਖੀ ਹੋਈ ਨਾਲ, ਗਨਮੈਨ ਬਿਲਕੁਲ
ਖੈਰ ਗਨਮੈਨ ਵਾਲੀ ਗੱਲ ਤੋਂ ਮੈਨੂੰ ਯਾਦ ਆ ਗਿਆ ਵੀ ਇੱਕ ਇੱਥੋਂ ਵੀ TORONTO ਤੋਂ PUNJAB ਦੇ ਵਿੱਚ ਬੰਦਾ ਗਿਆ ਵਾ, ਉਹਨੇ ਵੀ ਵਾਹਵਾ ਤਰਲੋ ਮੱਛੀ ਹੋਇਆ ਵੀ ਗਨਮੈਨ ਮਿਲ ਜਾਣ ਜਾਂ ਇਹੋ ਜਿਹਾ ਵੀ ਜਦੋਂ ਤੁਹਾਨੂੰ ਕੋਈ ਹਿਸਾਬ ਕਿਤਾਬ ਚ ਹੈ ਹੀ ਨਹੀਂ, ਐਵੇਂ ਚਾਰ ਟੌਰ ਮਾਰੇ ਤੇ ਪੁਲਿਸ ਵਾਲੇ ਨਾਲ ਲਈ ਫਿਰਦੇ ਗੱਲਾਂ ਚੋਂ ਗੱਲਾਂ ਜੀ ਕੁਝ। ਸੋ ਹਰ ਬੰਦੇ ਨੂੰ ਆਪਦਾ ਪਤਾ ਹੁੰਦਾ ਜੀ।
ਗੰਨ ਗਨਮੈਨ ਮਿਲਦੇ ਨਹੀਂ ਜੀ, ਬਹੁਤ ਘੱਟ ਮਿਲਦੇ ਨੇ।
ਖੈਰ ਭਗਵੰਤ ਸਿੰਘ ਜੀ, ਮੈਂ ਚਾਹੁੰਦਾ ਵੀ ਤੁਸੀਂ ਪਲੀਜ਼ ਮੈਨੂੰ ਆਪਣੀ ਪਤਨੀ ਦਾ ਤੇ ਆਪਣੀ ਬੇਟੀ ਦਾ ਨੰਬਰ ਹੁਣੇ ਹੀ ਭੇਜੋ, ਇੱਕ ਮਿੰਟ ਤੋਂ ਪਹਿਲਾਂ।
ਮੈਂ ਮਤਲਬ ਇਹਦਾ ਭੇਜ ਦਿੰਦਾ ਜੀ ਆਪਣੇ ਘਰ ਵਾਲੀ ਦਾ।
ਬੱਚੀ ਦਾ ਵੀ ਨੰਬਰ ਭੇਜੋ ਜੀ।
ਠੀਕ ਹੈ ਜੀ।
ਹਾਂ ਭਗਵੰਤ ਸਿੰਘ ਜੀ, ਕਿਉਂਕਿ ਤੁਸੀਂ ਦੇਖੋ ਠੰਮੇ 'ਚ ਬੈਠੇ ਹੋ ਨੌਕਰੀ ਤੇ, ਪਰ ਇਸ ਵੇਲੇ ਸਾਡਾ ਸਮਾਂ ਬਹੁਤ ਕੀਮਤੀ ਆ। ਮਿੰਟ ਡੂਢ ਮਾਰੋ ਮੈਨੂੰ ਪਤਨੀ ਦਾ, ਨਾਲੇ ਜਿਹੜਾ ਤੁਸੀਂ ਉਹ ਕੁੜੀ ਦੇ ਨਾਂ ਰਹਿੰਦਾ ਉਹ ਕੁੜੀ ਦਾ ਨੰਬਰ ਮੈਨੂੰ ਗਲਤ ਲਿਖਿਆ ਵਾ ਜੀ, ਉਹ ਗਿਆਰਾਂ ਅੱਖਰ ਬਣਾਏ ਪਏ ਆ, ਦਸਾਂ ਅੱਖਰਾਂ ਦਾ ਨੰਬਰ ਹੁੰਦਾ, ਠੀਕ ਹੈ। ਮੈਨੂੰ ਉਹ ਕੁੜੀ ਦਾ, ਪਤਨੀ ਦਾ ਤੇ ਆਪਦੀ ਬੱਚੀ ਦਾ।
ਨੰਬਰ ਤੋਂ ਗਿਆਰਾਂ ਅੱਖਰਾਂ ਦੀ ਹੈ
ਹਾਂਜੀ
ਨੰਬਰ, ਗਿਆਰਾਂ ਸਾਡੇ ਕੋਲ ਗਿਆਰਾਂ ਅੱਖਰਾਂ ਦੇ ਨੰਬਰ ਹੈ ਜੀ, ਇਹਦਾ ਬੇਟੇ ਨੇ ਭੇਜਿਆ ਸੀ।
ਤੁਹਾਡੇ ਕੋਲ ਮੈਨੂੰ ਪਤਾ ਜੀ ਪਲੱਸ ਵਨ ਲੱਗਿਆ ਹੁੰਦਾ, ਪਰ ਉਦੋਂ ਮਗਰਲੇ ਵੀ ਗਿਆਰਾਂ ਕਰੀ ਬੈਠੇ ਆ ਤੁਸੀਂ। ਪਲੀਜ਼ ਕੋਈ ਨਹੀਂ, ਜਦੋਂ ਨਾ ਤੁਸੀਂ ਧਿਆਨ ਦਿਓ, ਮੈਂ ਨਾਲ ਦੀ ਨਾਲ ਕੰਟੀਨਿਊ ਕਰਦਾ। ਇੱਕ ਮਿੰਟ ਦੇ ਵਿੱਚ ਵਿੱਚ ਮੈਨੂੰ ਨੰਬਰ ਭੇਜੇ ਜਾਣ ਜੀ।
ਪਰ ਭਗਵੰਤ ਸਿੰਘ ਜੀ ਇਸ ਵੇਲੇ ਫੋਨ ਕੱਟ ਗਏ ਨੇ, ਦੁਬਾਰੇ ਇਹਨਾਂ ਨੂੰ ਲਾਈਨ ਤੇ ਲੈ ਕੇ ਆਉਣੇ ਆ। ਕੁਝ ਨਾ ਕੁਝ ਗੱਲ ਤਾਂ ਜ਼ਰੂਰ ਹੈ ਵਿੱਚੋਂ ਜਿਹੜੀ ਇਹ ਨਹੀਂ ਦੱਸ ਰਹੇ ਜਾਂ ਇਹ ਦੱਸਣਾ ਚਾਹੁੰਦੇ ਨਹੀਂ। ਇਹ ਤਾਂ ਹੁਣ ਇਹ ਭਗਵੰਤ ਸਿੰਘ ਜਾਣਨ ਤੇ ਜਾਂ ਫਿਰ ਇਹਨਾਂ ਦਾ ਮੁੰਡਾ ਜਾਣੇ। ਖੈਰ, ਜਦੋਂ ਤੱਕ ਇਹਨਾਂ ਦੀ ਪਤਨੀ ਦਾ ਤੇ ਇਹਨਾਂ ਦੀ ਗੁੱਡੀ ਦਾ ਨੰਬਰ ਸਾਡੇ ਕੋਲੇ ਆਉਂਦਾ ਤੇ ਜਾਂ ਫਿਰ ਮੁੰਡੇ ਦੀ ਸਹੇਲੀ ਦਾ, ਆਪਾਂ ਉਦੋਂ ਤੱਕ ਕਰ ਰਹੇ ਹਾਂ। ਸਾਡੇ ਚੀਮਾ ਸਾਹਿਬ ਪੁੱਛ ਰਹੇ ਨੇ ਕਿ ਗਰੋਸਰੀ ਕਰਨ ਜਾਣਾ, ਜੇ ਕਿਤੇ ਚੰਗੇ ਗੰਢੇ ਲੱਗੇ ਹੋਣ ਤਾਂ ਦੱਸਿਓ। ਚੀਮਾ ਸਾਹਿਬ, ਜਗਜੀਤ ਜੀ, ਤੁਸੀਂ ਜ਼ਰੂਰ ਪਹੁੰਚੋ ਜੀ ਇੰਡੀਅਨ ਸਬਜ਼ੀ ਬਾਜ਼ਾਰ, ਰਾਜ ਬੈਂਸ ਜੀ ਦੇ ਤਿੰਨ ਗਰੋਸਰੀ ਸਟੋਰ, ਦਸ ਨੌ ਸੌ ਪੰਜਾਹ ਗੁਰਵੇ ਕੰਟਰੀ ਸਾਈਡ ਦੇ ਨੁੱਕਰ ਤੇ ਤੁਸੀਂ ਨਵੇਂ ਪਲਾਜ਼ੇ ਦੇ ਵਿੱਚ ਪਹੁੰਚੋ। ਤੇ ਚੀਮਾ ਸਾਹਿਬ, ਮੈਂ ਉਹਨਾਂ ਨੂੰ ਖਾਸ ਕਹਿ ਦਿੰਦਾ ਵੀ ਸਾਡੇ ਚੀਮਾ ਸਾਹਿਬ ਆਉਣਗੇ ਤੇ ਭਰ ਦਿਓ ਜੀ ਇਹਨਾਂ ਦੀ ਟੈਸਲਾ ਤੁਸੀਂ ਗੰਢਿਆਂ ਦੇ ਨਾਲ, ਤੇ ਹੋਰ ਵੀ ਬਹੁਤ ਵਧੀਆ ਗਰੋਸਰੀ ਤੁਹਾਨੂੰ ਉੱਥੋਂ ਮਿਲੇਗੀ। ਸੁਰਾਜ ਬੈਂਸ ਜੀ ਨਾਲ ਤੁਹਾਨੂੰ ਫ੍ਰੀ ਗਿਫਟ ਵੀ ਦੇਣਗੇ। ਇੰਸ਼ੋਰੈਂਸ ਕਰਾਉਣਾ ਚਾਹੁੰਦੇ ਹੋ ਜੀ ਤੁਸੀਂ ਘਰ ਦੀ ਤੇ ਜਾਂ ਫਿਰ ਕਾਰ ਦੀ, ਛੇ ਸੌ ਸੰਤਾਲੀ ਦੋ ਸੌ ਅੱਸੀ ਤੇਈ ਸੌ ਚੌਦਾਂ ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰੋ। ਛੇ ਸੌ ਸੰਤਾਲੀ ਦੋ ਸੌ ਅੱਸੀ ਤੇਈ ਸੌ ਚੌਦਾਂ। ਪੰਜਾਹ ਤੋਂ ਲੈ ਕੇ ਸੱਠ ਪਰਸੈਂਟ ਤੱਕ ਤੁਹਾਡੀਆਂ ਬਚਤਾਂ ਹੋ ਸਕਦੀਆਂ ਨੇ ਜੇਕਰ ਤੁਸੀਂ ਆਪਣੇ ਘਰ ਤੇ ਕਾਰ ਦੀ ਇੰਸ਼ੋਰੈਂਸ ਕਰਾਉਣੀ ਹੈ। ਛੇ ਸੌ ਸੰਤਾਲੀ ਦੋ ਸੌ ਅੱਸੀ ਤੇਈ ਸੌ ਚੌਦਾਂ ਨੰਬਰ ਤੇ ਤੁਸੀਂ ਸੰਪਰਕ ਕਰ ਲੈਣਾ ਜੀ। ਕਰਜ਼ਾ ਚੜ੍ਹ ਚੁੱਕਿਆ, ਕਰਜ਼ਾ ਤੁਹਾਡੇ ਤੇ ਕ੍ਰੈਡਿਟ ਕਾਰਡਾਂ ਦਾ, ਸੀਬਾ ਲੋਨ ਸੀ ਜਾਂ ਫਿਰ ਗੱਡੀ ਦੀਆਂ ਪੇਮੈਂਟਾਂ ਟੁੱਟ ਗਈਆਂ ਨੇ, ਮਾਰਗੇਜ ਕਰਜ਼ਾ ਨਹੀਂ ਹੁੰਦੀ, ਸੋ ਜਾਂ ਕਿਸੇ ਵੀ ਤਰ੍ਹਾਂ ਦਾ ਹੋਰ ਤੁਹਾਡਾ ਕੋਈ ਕਰਜ਼ਾ, ਤੁਸੀਂ ਕਾਲ ਕਰ ਲਓ ਛੇ ਨੌ ਸੌ ਪੰਜ ਸੱਤ ਸੌ ਤਿਰਾਸੀ ਉੱਨੀ ਸੌ ਬਾਈ ਨੰਬਰ ਤੇ। ਨੌ ਸੌ ਪੰਜ ਸੱਤ ਸੌ ਤਿਰਾਸੀ ਉੱਨੀ ਸੌ ਬਾਈ ਨੰਬਰ ਹੈ। ਅਹਿਮਦ ਮਲਿਕ ਜੀ ਦਾ ਕਹਿਣਾ, ਤੁਸੀਂ ਕਰਜ਼ਾ ਮਾਫ ਕਰਾਉਣ ਦੇ ਲਈ ਸਾਡੇ ਨਾਲ ਸੰਪਰਕ ਕਰੋ ਨੌ ਸੌ ਪੰਜ ਸੱਤ ਸੌ ਤਿਰਾਸੀ ਉੱਨੀ ਸੌ ਬਾਈ। ਵਿਆਹ ਕਰਾਉਣ ਦਾ ਦਿਲ ਕਰਦਾ, ਘਰ ਦੇ ਸਾਰੇ ਹੀ ਮੰਨੇ ਪਏ ਆ, ਬੈਂਕਟ ਹਾਲ ਵੀ ਦੇਖੀ ਬੈਠੇ ਹੋ ਕਿ ਪ੍ਰੈਜ਼ੀਡੈਂਟ ਕਨਵੈਨਸ਼ਨ ਸੈਂਟਰ 'ਚ ਕਰਾਂਗੇ, ਪਰ ਹੁਣ ਲਾੜਾ ਜਾਂ ਲਾੜੀ ਨਹੀਂ ਲੱਭ ਰਹੇ, ਤਾਂ ਤੁਸੀਂ N R I marriage bureau ਵਾਲਿਆਂ ਨਾਲ ਸੰਪਰਕ ਕਰੋ। ਕਿਸੇ ਵੀ ਜਗਾੜੂ ਰਿਸ਼ਤੇ ਤੇ ਭਰੋਸਾ ਕਰਨ ਦੀ ਲੋੜ ਨਹੀਂ, ਪੈਸਾ ਖਰਚਣ ਦੀ ਲੋੜ ਨਹੀਂ, ਤੁਸੀਂ ਹੁਣ ਆਪਣਾ ਵਿਆਹ ਕਰਵਾ ਸਕਦੇ ਹੋ ਜੀ। ਵਧੀਆ ਆਪਣੇ ਨਾਲ ਮਿਲਦਾ ਜੁਲਦਾ ਮੈਚ ਲੱਭੋ। ਛੇ ਸੌ ਸੰਤਾਲੀ ਅੱਠ ਸੌ ਅਠਾਸੀ ਛੇ ਹਜ਼ਾਰ ਇਹਨਾਂ ਨੰਬਰਾਂ ਤੇ ਇਹਨਾਂ ਨਾਲ ਸੰਪਰਕ ਕਰੋ। ਛੇ ਸੌ ਸੰਤਾਲੀ ਅੱਠ ਸੌ ਅਠਾਸੀ ਛੇ ਹਜ਼ਾਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਚੀਮਾ ਸਾਹਿਬ, ਲਓ ਫਿਰ ਇੱਕ ਹੋਰ ਗਰੋਸਰੀ ਸਟੋਰ ਦਾ ਤੁਹਾਨੂੰ ਦੱਸੀਏ ਵੀ ਇੰਡੀਆ ਟੇਸਟ ਗਰੋਸਰੀ ਸਟੋਰ ਤੇ ਤੁਸੀਂ ਜਾ ਸਕਦੇ ਹੋ। ਰੇਲ ਆਸਨ ਮੇਵਸ ਦੀ ਨੁੱਕਰ ਤੇ, ਸ਼ੈਰਡਨ ਕਾਲਜ ਦੇ ਲਾਗੇ, BRAMPTON, ਰੇਲ ਆਸਨ ਮੇਵਸ ਦੇ ਲਾਗੇ ਕਾਰਨਰ ਪਲਾਜ਼ਾ ਜੀ, ਰਣਜੀਤ ਚਾਹਲ ਜੀ ਦਾ ਸਾਰੇ ਦਾ ਸਾਰਾ ਇੰਡੀਆ ਟੇਸਟ ਗਰੋਸਰੀ ਸਟੋਰ ਤੇ ਨਾਲ ਦੀ ਨਾਲ ਇਹਨਾਂ ਦਾ ਇੰਡੀਆ ਟੇਸਟ ਰੈਸਟੋਰੈਂਟ, ਜਿੱਥੋਂ ਕਿ ਹਰ ਤਰ੍ਹਾਂ ਦੇ ਵੈਜ ਨਾਨ ਵੈਜ ਫੂਡ ਤੁਸੀਂ ਲੈ ਸਕਦੇ ਹੋ। ਡਿਲੀਵਰੀ ਵੀ ਕਰਵਾਉਣ ਦੇ ਲਈ ਕਾਲ ਕਰ ਲਓ ਨੌ ਸੌ ਪੰਜ ਚਾਰ ਸੌ ਪੰਜਾਹ ਉਨਾਹਠ ਉਨਾਹਠ, ਰਣਜੀਤ ਚਾਹਲ ਜੀ ਨੂੰ ਨੌ ਸੌ ਪੰਜ ਚਾਰ ਸੌ ਪੰਜਾਹ ਉਨਾਹਠ ਉਨਾਹਠ। ਸੋ ਇਸ ਵੇਲੇ ਮੈਂ ਇੰਤਜ਼ਾਰ ਕਰ ਰਿਹਾ ਤੇ ਨਾਲ ਦੀ ਨਾਲ ਦੱਸਦੇ ਵੀ ਆਹ ਜਿਹੜੇ ਸ਼ਖਸ ਦੀ ਤਸਵੀਰ ਤੁਸੀਂ ਭਾਈ ਸਾਹਿਬ ਦੀ ਦੇਖ ਰਹੇ ਹੋ ਜੀ ਟੀਵੀ ਸਕਰੀਨ ਤੇ, ਇਹ ਨੇ ਭਗਵੰਤ ਸਿੰਘ। ਸੱਤ ਸਾਲ ਹੋ ਗਏ ਇਹਨਾਂ ਦੇ ਬੱਚੇ ਨੂੰ ਕੈਨੇਡਾ ਪਹੁੰਚੇ, ਹਜੇ ਵੀ ਇਹ ਕਹਿੰਦੇ ਨੇ ਕਿ ਸਾਡਾ ਬੱਚਾ ਜਿਹੜਾ ਵਰਕ ਵੀਜ਼ੇ ਤੇ ਹੀ ਆ। ਇਹਨਾਂ ਨੇ ਖੈਰ ਵਿਆਹ ਕਰਕੇ ਇੱਥੇ ਭੇਜਿਆ, ਪਰ ਹੁਣ ਦੀਵਾਲੀ ਤੋਂ ਲੈ ਕੇ ਹੁਣ ਤੱਕ ਇਹਨਾਂ ਦਾ ਬੱਚਾ ਇਹਨਾਂ ਨਾਲ ਗੱਲ ਨਹੀਂ ਕਰ ਰਿਹਾ। ਅੱਜ ਆਪਾਂ ਇਹਨਾਂ ਦਾ ਬੱਚਾ ਲੱਭਣਾ, ਪਤਾ ਨਹੀਂ ਪਰ ਮੈਨੂੰ ਕਿਉਂ ਭਗਵਾਨ ਸਿੰਘ ਭਗਵੰਤ ਸਿੰਘ ਜੀ ਨੰਬਰ ਆ ਜਿਹੜਾ ਸਾਨੂੰ ਨਹੀਂ ਭੇਜ ਰਹੇ। ਇੱਕ ਕਮਰਸ਼ੀਅਲ ਲੈ ਕੇ ਇਹਨਾਂ ਨੂੰ ਪੁੱਛਦੇ, ਨਹੀਂ ਫਿਰ ਆਪਾਂ ਪ੍ਰੋਗਰਾਮ ਨੂੰ ਅੱਗੇ ਤੋਰਦੇ ਹਾਂ। ਅਸੀਂ ਵਾਪਸ ਆ ਰਹੇ ਹਾਂ।
ਰੱਬ ਨਾ ਕਰੇ, ਪਰ ਕਾਰ ਐਕਸੀਡੈਂਟ ਕਿਸੇ ਨਾਲ ਵੀ ਹੋ ਸਕਦਾ ਹੈ। ਕਾਰ ਐਕਸੀਡੈਂਟ ਤੋਂ ਬਾਅਦ ਤੁਹਾਡੀ ਜ਼ਿੰਦਗੀ ਸਕਿੰਟਾਂ ਵਿੱਚ ਬਦਲ ਸਕਦੀ ਹੈ।
Beba.
With a combined experience of over thirty years, Gill Bassi Brar Personal Injury Law can get you the cash settlement you deserve.
If you've been injured in a car accident or if your long-term disability has denied your benefits, call the name you can trust. ਮੁਫਤ ਅਤੇ ਸਹੀ ਸਲਾਹ ਮਸ਼ਵਰੇ ਲਈ ਤੁਸੀਂ ਸਾਨੂੰ four one six, eight four four, two seven five eight ਤੇ ਜ਼ਰੂਰ ਫੋਨ ਕਰੋ।
ਹੁਣ ਆਪਣੇ ਸਫ਼ਰ ਨੂੰ ਬਣਾਓ ਹੋਰ ਵੀ ਆਸਾਨ ਕਟਾਰੀਆ ਟੂਰਸ ਐਂਡ ਟਰੈਵਲ ਦੇ ਨਾਲ। ਦੁਨੀਆ ਦੇ ਕਿਸ